ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਮੇਰੀ ਭੂਆ ਕਹਿੰਦੀ ਵੀ ਮੈਂ ਸਾਰੇ ਘੁਮਿਆਰਾਂ ਦਾ ਕੰਮ ਖੋਹ ਲੈਣਾ, ਵੀ ਕੋਈ ਮੈਂ ਕਿਸੇ ਨੂੰ ਰੋਟੀ ਖਾਂਦੇ ਦੇਖ ਨਹੀਂ ਸਕਦੀ। ਚਲੋ ਦੇਖਦੇ ਹਾਂ ਆਪਾਂ ਕੀ ਕਰਦੀ ਆ ਭੂਆ। ਚੁੱਲ੍ਹੇ ਹਾਰੇ ਹੋਰ ਪਤਾ ਨਹੀਂ ਕੀ ਕੁਛ ਬਣਾਈ ਬੈਠੀ ਆ ਪਤੰਦਰ। ਮੇਰੀ ਭੂਆ ਤਾਂ ਜਮੀ ਹਟਦੀ ਨਹੀਂ।
ਤੰਦੂਰ।
ਤੰਦੂਰ ਆ ਲੈ। ਸਤਿ ਸ੍ਰੀ ਅਕਾਲ ਭੂਆ।
ਗਿੱਠੀਆਂ। ਸਤਿ ਸ੍ਰੀ ਅਕਾਲ ਪੁੱਤ।
ਹੋਰ ਕਿਵੇਂ ਅੱਜ ਫਿਰ ਆਪਾਂ?
ਅੱਜ ਆਪਾਂ ਠੀਕ ਠਾਕ ਆ। ਹੁਣ ਸੱਤ ਤੋਂ ਦੇਖ ਭੂਆ ਦਾ ਕਰਿਆ ਹੋਇਆ।
ਉਹ ਤਾਂ ਮੈਂ ਦੱਸ ਕੇ ਹਟਿਆ, ਆਪਾਂ ਦੱਸ ਕੇ ਹਟਿਆ।
ਹਾਂ, ਬਸ ਭੂਆ ਦੇ ਇਹੀ ਸ਼ੌਂਕ ਨੇ, ਪੁਰਾਣੇ ਸ਼ੌਂਕ ਨੇ ਹੁਣ।
ਅੱਛਾ, ਫਿਰ ਆਹ ਕੰਮ ਕਰਦੇ ਨੂੰ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਕਈ ਸਾਲ ਹੋ ਗਏ।
ਅੱਛਾ, ਫਿਰ ਮਿੱਟੀ ਮੁੱਟੀ?
ਹਾਂ, ਮਿੱਟੀ ਮੁੱਟੀ ਮੰਗਾ ਲੈਂਦੇ ਆ ਬਾਲੀ ਵਰਗਿਆਂ ਤੋਂ, ਰੇੜਾ ਵੀ ਹਾਂ ਬਾਲੀ ਦਾ ਲੈਣ ਚੱਲੀਏ ਆਪਾਂ, ਅਸੀਂ ਇਕੱਠੇ ਹੋ ਕੇ।
ਅੱਛਾ, ਲੈ ਬਾਲੀ ਵੀ ਦਿਖਾ ਦਿੰਦੇ ਆਪਾਂ। ਬਾਲੀ ਕੌਣ ਆ?
ਹਾਂ, ਆਹ ਬਾਲੀ ਕਿਵੇਂ ਲਿਆਉਣਾ।
ਅੱਛਾ, ਬਾਲੀ ਲਿਆ ਦਿੰਦਾ ਤੂੰ?
ਵਾਧੂ, ਜਿੰਨੀ ਮਰਜ਼ੀ।
ਅੱਛਾ, ਕਿੱਥੋਂ ਲਿਆਉਣਾ ਹੁੰਦਾ?
ਬਸ ਇੱਥੋਂ ਲੈ ਲੈ ਤੋਂ ਟੋਬੜੀ ਟੁੱਬਿਆਂ ਚੋਂ।
ਟੋਬਿਆਂ ਚੋਂ?
ਹਾਂ, ਰੇੜਾ ਭਰ ਲੈਂਦਾ।
ਕਿੰਨੀ ਕੁ? ਠੀਕ ਆ, ਚੱਲ ਧੰਨਵਾਦ ਆ ਤੇਰਾ ਵੀ।
ਹਾਂ, ਚਾਹੀਦੀ ਆ, ਚਾਹੀਦੀ ਆ।
ਹਾਂ ਕੋਈ ਨਹੀਂ, ਜ਼ਰੂਰ ਦੱਸਾਂਗੇ ਤੈਨੂੰ।
ਪਰ ਐਂ ਲੋਕ ਉੱਥੇ ਚ ਕੌੜ ਮੈਸ ਵਾਂਗੂ ਵੀ ਝਾਕਦੇ ਨੇ ਜਿਹੜੇ ਉੱਥੇ ਮੈਸਾਂ ਮੂਸਾਂ ਚਾਰਦੇ ਨੇ, ਵੀ ਪਤਾ ਨਹੀਂ ਸਾਡਾ ਟੋਬਾ ਕੀ ਮਿੱਟੀ ਪੱਟ ਰਹੇ ਨੇ ਵੀ ਆ ਰਹੇ ਨੇ।
ਅੱਛਾ ਅੱਛਾ ਅੱਛਾ, ਚੱਲ ਹੁਣ ਆਪਾਂ ਚੁੱਲ੍ਹੇ ਚਾਲੇ ਦਿਖਾ ਦਈਏ ਹੈਂ, ਫਿਰ ਆਪਾਂ ਟੋਬਾ ਵੀ ਦਿਖਾ ਕੇ ਆਵਾਂਗੇ ਕਦੇ।
ਹਾਂ, ਦਿਖਾ ਦੇ। ਉਹ ਲੋਕਾਂ ਨੂੰ ਬੜੀਆਂ ਮਿਰਚਾਂ ਵਿੱਚ ਲੱਗਦੀਆਂ ਨੇ।
ਹਾਂ ਲੈ ਭੂਆ, ਹੁਣ ਤੇਰੇ ਚੁੱਲ੍ਹੇ ਕਨੀ ਆ।
ਚੱਲ ਆ ਜਾ।
ਚੁੱਲ੍ਹੇ ਹਾਰੇ, ਹੋਰ ਕੀ ਆ?
ਹਾਂ, ਤੰਦੂਰ।
ਤੰਦੂਰ।
ਹਾਂ, ਸਾਰਾ ਕੁਛ ਬਣਿਆ ਵਾ। ਦੇਖ ਚੱਕੀ ਵੀ ਆ ਭੂਆ ਦੀ ਪੁਰਾਣੀ।
ਹਾਂ, ਚੱਲਦੀ ਵੀ ਆ।
ਆ ਦੇਖ ਚੱਕੀ ਆ, ਚੱਕੀ ਆ। ਸਾਰਾ ਪਿੰਡ ਪੀਹਣ ਆਉਂਦਾ ਉਰੇ।
ਇਹ ਤੇ ਤਾਂ ਲਾ ਰੱਖਿਆ।
ਇਹ ਤੇ ਸਾਰਾ ਪਿੰਡ ਪੀਹਣ ਆਉਂਦਾ।
ਨਹੀਂ, ਇਹ ਤੇ ਤਾਂ ਲਾ ਰੱਖੇ ਨੇ ਘਰ ਜੇ ਮਿੱਟੀ ਵਾਲੇ।
ਇਹ ਘਰ ਜੇ ਹੁਣ ਉਹ ਸਾਫ ਸਫਾਈਆ ਕਰਨ ਵਾਲਾ। ਹੁਣ ਲੋਹੜੀ ਨੂੰ ਸਾਰੀਆਂ ਤੀਵੀਆਂ ਨੇ, ਲੋਹੜੀ ਨੂੰ ਸਾਰੀਆਂ ਤੀਵੀਆਂ ਨੇ ਉਰੇ ਚੌਲ ਪੀਹੇ ਨੇ ਲੋਹੜੀ ਨੂੰ।
ਦੇਖੀ ਮਾੜੀ ਜਿਹੀ ਘੁਮਾ ਕੇ ਦੇਖ।
ਇਹ ਤਾਂ ਘੁੰਮਦੀ ਆ।
ਨਾ ਉਹ ਦੇਖ ਪੂਰਾ
ਆਹ ਡੰਡਾ ਨਾ ਉਖੜ ਗਿਆ।
ਡੰਡਾ ਵੀ ਆ ਵੀ ਕਰ ਰੱਖਿਆ ਭੂਆ। ਆਹ ਦੇਖੀ, ਆਹ ਵੈਲਡਿੰਗ ਕਰ ਰੱਖੀ ਆ ਇਹਨਾਂ ਨੇ।
ਇਹ ਨਹੀਂ ਕੁਛ ਕਹਿੰਦਾ। ਨਹੀਂ, ਇਹ ਨਹੀਂ ਕੁਛ ਕਹਿੰਦਾ। ਡੰਡਾ ਨਾ ਜਵਾਕਾਂ ਨੇ
ਇਹਦਾ ਸਾਫ਼ ਕਰਨ ਵਾਲੀ ਆ।
ਅੱਛਾ ਚੱਲ
ਖੇਡਤਾ। ਇਹ ਤਾਂ ਬਹੁਤ ਚੱਕੀ ਆ, ਸਾਰੀਆਂ ਤੀਵੀਆਂ ਆਉਂਦੀਆਂ ਨੇ ਇਹਦੇ ਪੀਹਣ।
ਹੁਣ ਆਪਾਂ ਮੁੱਦੇ ਵਾਲੀ ਗੱਲ ਤੇ ਆਈਏ।
ਹਾਂ, ਮੁੱਦੇ ਵਾਲੀ ਦੇਖ।
ਹੁਣ ਆਹ ਚੁੱਲ੍ਹਾ ਕਿਸੇ ਬੀਬੀ ਭੈਣ ਨੇ ਲੈਣਾ ਹੋਵੇ, ਮਾਤਾ ਨੇ।
ਹਾਂ, ਇਹ ਤਾਂ ਜੜਨ ਵਾਲਾ।
ਹਾਂ
ਬਾਕੀ ਆ ਤੰਦੂਰ ਨੇ।
ਨਹੀਂ, ਆਹ ਜੜਨ ਵਾਲੇ ਚੁੱਲ੍ਹੇ ਦੀ ਗੱਲ ਕਰੀਏ ਆਪਾਂ ਪਹਿਲਾਂ।
ਹਾਂ ਹਾਂ, ਦੱਸ।
ਇਹ ਕਿੰਨੇ ਦਾ?
ਇਹ 200 ਦਾ। ਖੁਸ਼ ਹੋ ਕੇ ਲੈ ਕੇ ਜਾਂਦੀਆਂ ਨੇ ਤੀਵੀਆਂ।
ਅੱਛਾ, ਵੀ ਘੱਟ ਵੱਧ ਵਾਲਾ ਹੈਗਾ ਕਿ ਇੱਕੋ ਰੇਟ ਆ?
ਹਾਂ, ਨਾ ਘੱਟ ਵੱਧ ਤਾਂ ਤੈਨੂੰ ਪਤਾ ਸਾਇੰਸੀਆਂ ਦੇ ਪੈਸੇ ਵੱਧ ਹੁੰਦੇ ਨੇ, ਵੱਧ ਵੀ ਦੇ ਦਿੰਦੇ ਨੇ।
ਹਾਂ,
ਉਹ ਭੁੱਕੀ ਸਮੈਕ ਦਾ ਕੰਮ ਕਰਦੀਆਂ ਨੇ, ਉਹਨਾਂ ਨੂੰ ਕਿਹੜਾ ਕੋਈ ਦੁੱਖ ਲੱਗਦਾ। ਤੇ 300 ਮੰਗ ਲਾ ਜਦੇ ਦੇ ਦਿੰਦੀਆਂ ਨੇ ਉਹ।
ਇਹ ਮੁੱਦਾ ਖੜਾ ਹੋਊ ਯਾਰ ਹੁਣ ਵੀਡੀਓ 'ਚ।
ਹਾਂ, ਦੇਖ ਦੇਖ ਤੂੰ।
ਇਹ ਹੁਣ ਆਪਾਂ ਕੱਟ ਕੇ ਪਾਈਏ ਕਿ ਐਂ ਪਾ ਦਈਏ?
ਨਾ ਆਪਾਂ ਕੋਈ ਪਰਵਾਹ ਨਹੀਂ ਆਪਾਂ ਨੂੰ।
ਕੋਈ ਪਰਵਾਹ ਨਹੀਂ।
ਨਾ, ਉਰੇ ਉਰੇ ਆਉਂਦੀਆਂ ਨੇ ਉਹ।
ਕਾਹਤੋਂ? ਅੱਛਾ ਅੱਛਾ,
ਵਾਲੀ ਖੜਾ ਉਹਨਾਂ ਨੇ ਥੋੜਾ ਪੈਸਾ।
ਹਾਂ, ਬਥੇਰਾ ਪੈਸਾ ਭਾਈ ਕਮਾਇਆ ਹੋਇਆ।
ਤੇ ਆਹ ਤਾਂ 200 ਦਾ ਹੋ ਗਿਆ।
ਆਹ 200 ਦਾ ਹੋ ਗਿਆ।
ਇਹ ਆ ਇੱਕ ਗਿੱਠੀ ਹੋ ਗਈ। ਆ ਗਿੱਠੀਆਂ ਨੇ ਪਿੱਛੇ ਤੰਦੂਰ ਨੇ ਆਹ।
ਆਹ ਤਾਂ ਤੰਦੂਰ ਨੇ। ਆਹ ਗਿੱਠੀਆਂ ਨੇ ਦੇਖ ਪਿੱਛੇ।
ਇਹ ਲੈ ਆ ਵੀ ਦਿਖਾ ਦਈਏ ਆਪਾਂ। ਤੂੰ ਮਾੜੀ ਜਿਹੀ ਸਾਈਡ 'ਚ ਹੋ ਨਾ ਫਿਰ, ਤਾਂ ਹੀ ਆਪਾਂ ਕੈਮਰਾ ਲੈ ਕੇ ਆਵਾਂਗੇ।
ਆਹ ਲਵੇ ਆ ਤੂੰ, ਆਹ ਗਿੱਠੀਆਂ ਪਈਆਂ ਨੇ ਤਿੰਨ ਲਾਈਨ 'ਚ।
ਆਹ ਪਈ ਆ ਗਿੱਠੀ, ਆ ਗਿੱਠੀ ਕਿੰਨੇ ਦੀ ਆ?
ਆਹ ਗਿੱਠੀ ਹੈਗੀ 300 ਦੀ।
ਗਿੱਠੀ 300 ਦੀ ਆ।
ਹਾਂ, ਆਹ ਹਾਰਾ 400 ਦਾ।
ਆਹ ਹਾਰਾ 400 ਦਾ।
ਹਾਂ।
ਅੱਛਾ।
ਬਾਕੀ ਆ ਇੱਧਰ ਪਏ ਨੇ ਚੁੱਲ੍ਹੇ।
ਤੇ ਆਹ ਛੋਟਾ ਚੁੱਲ੍ਹਾ?
ਆਹ ਚੁੱਲ੍ਹਾ ਹੈਗਾ 100 ਰੁਪਈਏ ਦਾ।
ਅੱਛਾ, ਇਹ ਕਾਹਦੇ ਵਾਸਤੇ ਆ?
ਇਹ ਕੋਈ ਜਵਾਕ ਛੋਟਾ ਹਿੰਡ ਕਰਦਾ, ਇੱਕ ਇਦੋਂ ਛੋਟੇ ਵੀ ਨੇ।
ਅੱਛਾ।
ਖੇਡਣ ਨੂੰ ਲੋਕ ਕੋਠੀਆਂ 'ਚ ਧਰਨ ਨੂੰ ਵੀ ਲੈ ਜਾਂਦੇ ਨੇ।
ਅੱਛਾ, ਵਾਸਤੇ।
ਸ਼ੋਅ ਵਾਸਤੇ, ਹਾਂ।
ਅੱਛਾ।
ਕੋਠੀਆਂ ਵਾਲੇ ਵੱਧ ਲੈ ਜਾਂਦੇ ਨੇ।
ਵੀ ਹੁਣ ਮੁੱਦੇ ਦੀ ਗੱਲ ਆ ਵੀ ਕੁਛ ਘੁਮਾਰ ਨੇ ਆਪਣੇ ਪਿੰਡ ਦੇ।
ਹਾਂ। ਹਾਂ।
ਉਹ ਵੀ ਪਿੰਡ ਦੇ ਨੇ ਆਪਣੇ, ਉਹਨਾਂ ਨੂੰ ਰੋਟੀ ਚੋਕਰੇ ਛੱਡਣਾ ਆਪਾਂ ਨੇ ਕਿ ਨਾ?
ਨਾ, ਉਹਨਾਂ ਨੂੰ ਇਹੋ ਜਿਹੇ ਆਉਂਦੇ ਨਹੀਂ ਜਿਹੇ ਜਿਹੇ ਮੈਂ ਕਰਦੀ ਹਾਂ ਖੇਡ।
ਅੱਛਾ।
ਨਾ, ਉਹਨਾਂ ਨੂੰ ਨਹੀਂ ਆਉਂਦੇ, ਮੈਂ ਚੂੰਕੜੇ ਘਰੇ ਕਰਦੀ ਹਾਂ, ਇੰਨੇ ਸਾਲ ਹੋ ਗਏ।
ਪੱਕੀ ਗੱਲ ਆ?
ਹਾਂ, ਤੈਨੂੰ ਦਿਖਾਵਾਂ, ਝੋਲਾ ਭਰਿਆ ਪਿਆ ਅੰਦਰ।
ਉਹ ਵੀ ਚੱਲ ਦੇਖਾਂਗੇ ਆਪਾਂ।
ਹਾਂ, ਆਹ ਚੁੱਲ੍ਹਾ ਹੈਗਾ 100 ਰੁਪਈਏ ਦਾ, ਆਹ 100 ਦਾ।
ਅੱਛਾ, ਆਹ 100 ਦਾ। ਫਿਰ ਇਹ ਤੇ ਤਾਂ ਰੋਟੀ ਰੋਟੀ ਵੀ ਪੱਕ ਜਾਂਦੀ ਹੋਊ।
ਹਾਂ, 100 ਦਾ। ਇਹ ਕੋਈ ਛੋਟਾ ਟੱਬਰ ਵਾਲਾ ਲੈ ਜਾਂਦਾ, ਜੇ ਦੋ ਜੀ ਹੁੰਦੇ ਨੇ।
ਅੱਛਾ।
ਹਾਂ, ਬਾਕੀ ਜਿਹੜਾ ਟੱਬਰ ਟੀਹੀ ਰੱਖ ਸਾਗ ਬਣਾਉਣਾ।
ਆਹ ਇਹ ਚੁੱਲ੍ਹਾ ਜੜਨ ਵਾਲਾ ਹੈ?
ਇਹ ਜੜਨ ਵਾਲਾ, ਹਾਂ। ਬਾਕੀ ਚੱਕ ਮੈਂ ਅੰਦਰ ਪਏ ਨੇ, ਤੈਨੂੰ ਉਹ ਵੀ ਦਿਖਾ ਦਿੰਨੀ ਆ।
ਇਹ ਜਿਹੜੇ ਆ ਨੇ ਜਿਹਨਾਂ ਤੇ ਹੁਣ ਕੈਮਰਾ ਵੱਜ ਰਿਹਾ?
ਇਹ ਵੀ ਹੈਗੇ ਨੇ, ਆਹ ਦੇਖ, ਇਹ ਤੈਨੂੰ ਦਿਖਾਵਾਂ ਮੈਂ। ਇਹ ਦੇਖ, ਇੱਕ ਗਿੱਠੀ ਆ ਪਈ ਆ।
ਹਾਂ।
ਆਹ ਚੁੱਲ੍ਹੇ ਨੇ, ਆ ਵੀ 100 ਦਾ, ਆ ਵੀ 100 ਦਾ, ਆਹ ਮਹਿੰਗੇ ਨੇ ਦੋਨੇ।
ਆਹ ਕਿੰਨੇ ਕਿੰਨੇ ਦੇ ਨੇ?
ਇਹ 2-200 ਦੇ ਨੇ।
ਅੱਛਾ, ਫਿਰ ਇਹ ਇਹਨਾਂ ਦਾ ਫਰਕ ਕੀ ਆ?
ਇਹ ਵੱਡੇ ਨੇ।
ਹੂੰ।
ਇਹਨਾਂ ਤੇ ਤਾਂ ਗਾਰਾ ਬਹੁਤ ਲੱਗਿਆ ਹੋਇਆ, ਇਹ ਇੱਕ ਉਂਗਲ ਦੀ ਆ ਬਸ।
ਇੱਕ
ਇਹ ਤਾਂ ਕੋਈ ਛੋਟਾ ਤੇਰੇ ਵਰਗਾ ਆ ਜਾਂਦਾ ਲੈਣ।
ਇਹ ਤਾਂ ਠੀਕ ਆ। ਇੱਕ ਤੂੰ ਇਹ ਕਿਹਾ ਤੀ ਮੈਨੂੰ ਪਹਿਲੇ ਨੰਬਰ ਤੇ ਵੀ ਆਹ ਜਿਹੜਾ ਪਹਿਲੇ ਨੰਬਰ ਤੇ ਆਪਾਂ ਨੇ ਆਹ ਚੁੱਲ੍ਹਾ ਦਿਖਾਇਆ ਵੀ ਇਹ ਪਤਾ ਨਹੀਂ ਜੜਨ ਵਾਲਾ, ਇਹ ਜੜਨ ਵਾਲਾ ਮਤਲਬ?
ਹਾਂ। ਇਹ ਜੜਨ ਵਾਲਾ ਐ ਵੀ ਜੜਨ ਵਾਲੇ ਲੈ ਜਾਂਦੇ ਨੇ। ਇੱਕ ਤਾਂ ਚੱਕਵਾਂ ਹੁੰਦਾ, ਉਹ ਤਾਂ ਜਿੱਥੇ ਮਰਜ਼ੀ ਧਰ ਲਾ, ਪੱਕੇ 'ਚ ਧਰ ਲਾ, ਕੱਚੇ 'ਚ ਧਰ ਲਾ।
ਠੀਕ ਆ।
ਇਹ ਇੱਕ ਥਾਂ ਜੜਿਆ ਜਾਂਦਾ ਗਾਰੇ ਨਾਲ।
ਠੀਕ ਆ। ਹਾਂ।
ਇਹ ਤੇ ਥਾਂ ਹੀ ਫਿਰ ਉੱਥੇ ਹੀ ਰਹਿੰਦਾ, ਇਹ ਚੱਕਿਆ ਨਹੀਂ ਜਾਂਦਾ।
ਠੀਕ ਆ।
ਜਿਹੜਾ ਚੱਕਵਾਂ ਹੁੰਦਾ, ਉਹਨੂੰ ਜਿੱਥੇ ਮਰਜ਼ੀ ਧਰ ਲਾ ਤੂੰ, ਜਿਵੇਂ ਆਹ ਪਿਆ ਛੋਟਾ।
ਠੀਕ ਆ।
ਇਹੋ ਜਿਹੇ ਚੱਕਵੇਂ ਹੁੰਦੇ ਨੇ, ਇਹਨੂੰ ਚਾਹੇ ਪੱਕੇ ਥਾਵੇਂ ਧਰ ਲਾ।
ਫਿਰ ਜੇ ਆਪਾਂ ਹੁਣ ਇੱਕ ਗੱਲ ਦੱਸ ਸਕਦੇ ਹੋਈਏ ਵੀ ਆਪਾਂ ਕਿੰਨੇ ਕੁ ਪੈਸੇ ਕਮਾ ਲੈਂਦੇ ਹਾਂ ਮਹੀਨੇ ਕੁ 'ਚ, ਕਿੰਨੇ ਕੁ ਵਿਕ ਜਾਂਦੇ ਨੇ ਚੁੱਲ੍ਹੇ?
ਹਾਂ, ਦੱਸੋ। ਐ ਨਹੀਂ ਪਤਾ, 10 ਦਿਨਾਂ 'ਚ 1500 ਵੀ ਬਣ ਜੇ।
ਹਾਂ।
ਜੇ ਹੁਣ ਮੀਂਹ ਪੈ ਜੇ, ਮੀਂਹ ਪੈਂਦੇ 'ਚ ਲੋਕਾਂ ਦੇ ਚੁੱਲ੍ਹੇ ਭਿੱਜ ਜਾਂਦੇ ਨੇ ਬਾਹਰ ਸੈਂਸੀਆਂ ਦੇ।
ਹੂੰ। ਹੂੰ ਹੂੰ।
ਮੀਂਹ ਪੈਂਦੇ 'ਚ ਤਾਂ ਵੱਧ ਵੀ ਵਿਕ ਜਾਂਦੇ ਨੇ। ਇਹ ਨਹੀਂ ਪਤਾ ਇੱਕ ਦਿਨ 'ਚ ਦੋ ਦੋ ਤਿੰਨ ਤਿੰਨ ਵੀ ਆ ਜਾਂਦੇ ਨੇ ਗਾਹਕ।
ਠੀਕ।